ਕਿਸਾਨ ਅੰਦੋਲਨ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਪੰਜਾਬ ਸਰਕਾਰ ਨੇ ਅਦਾਲਤ ਵਿੱਚ ਦਾਅਵਾ ਕੀਤਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਦਾਲਤ ਵੱਲੋਂ ਬਣਾਈ ਕਮੇਟੀ ਨੂੰ ਮਿਲਣ ਲਈ ਰਾਜ਼ੀ ਹੋ ਗਏ ਹਨ ਸਰਕਾਰੀ ਵਕੀਲ ਕਪਿਲ ਸਿਬਲ ਨੇ ਕੋਸਮੇ ਬਾਅਦ ਸੁਣਵਾਈ ਕਰਨ ਦੀ ਅਪੀਲ ਕੀਤੀ ਜਸਤੇ ਅਦਾਲਤ ਨੇ ਸੁਣਵਾਈ ਸ਼ੁੱਕਰਵਾਰ ਲਈ ਤੈਅ ਕੀਤੀ ਹੈ ਸੁਣਵਾਈ ਤੋਂ ਬਾਅਦ ਅੱਜ ਬਾਦ ਦੁਪਹਿਰ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੇ ਚੇਅਰਮੈਨ ਸੇਵਾਮੁਕਤ ਜਸਟਿਸ ਨਵਾਬ ਸਿੰਘ ਡੱਲੇਵਾਲ ਨੂੰ ਖਨੋਰੀ ਸਰਹੱਦ ਵਿਖੇ ਮਿਲੇ ਮੀਟਿੰਗ ਤੋਂ ਬਾਅਦ ਨਵਾਬ ਸਿੰਘ ਨੇ ਕਿਹਾ ਕਿ ਅਸੀਂ ਡੱਲੇਵਾਲ ਨੂੰ ਮੈਡੀਕਲ ਸਹੂਲਤ ਲੈਣ ਲਈ ਬੇਨਤੀ ਕੀਤੀ ਹੈ ਅਸੀਂ ਦੁਆ ਕਰਦੇ ਹਾਂ ਕਿ ਉਹ ਜਲਦੀ ਠੀਕ ਹੋ ਜਾਣ ਉਹ ਜਦੋਂ ਚਾਹਣਗੇ ਅਸੀਂ ਹਾਜ਼ਰ ਹੋਵਾਂਗੇ ਸਾਡੇ ਕੋਲ ਕੇਂਦਰ ਨਾਲ ਸਿੱਧੀ ਗੱਲ ਕਰਨ ਦਾ ਅਧਿਕਾਰ ਨਹੀਂ ਹੈ ਕਮੇਟੀ ਨੇ ਕਿਹਾ ਹੈ ਕਿ ਅਸੀਂ ਡੱਲੇਵਾਲ ਨੂੰ ਡਾਕਟਰੀ ਇਲਾਜ ਲੈਣ ਦੀ ਬੇਨਤੀ ਕਰਦੇ ਹਾਂ ਉੱਥੇ ਹੀ ਅਸੀਂ ਅਰਦਾਸ ਕਰਦੇ ਹਾਂ ਕਿ ਡੱਲੇਵਾਲ ਦੀ ਸਿਹਤ ਬਿਲਕੁਲ ਠੀਕ ਰਹੇ ਉਹਨਾਂ ਨੇ ਕਿਹਾ ਕਿ ਕਮੇਟੀ ਆਪਣੀ ਰਿਪੋਰਟ ਸੁਪਰੀਮ ਕੋਰਟ ਨੂੰ ਸੌਂਪੇਗੀ ਕਮੇਟੀ ਨੇ ਕਿਹਾ ਹੈ ਕਿ ਗੱਲਬਾਤ ਨਾਲ ਹੀ ਹੱਲ ਹੋ ਸਕੇਗਾ ਅਸੀਂ ਪਿਛਲੇ 4 ਮਹੀਨਿਆਂ ਤੋਂ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਸ਼ੁਰੂਆਤੀ ਮੁੱਦੇ ਅਦਾਲਤ ਦੇ ਸਾਹਮਣੇ ਰੱਖੇ ਸਨ ਅਜੇ ਤੱਕ ਰਿਪੋਰਟ ਦਰਜ ਨਹੀਂ ਕੀਤੀ ਗਈ ਹੈ ਅਸੀਂ ਜਲਦੀ ਹੀ ਰਿਪੋਰਟ ਸੌਂ ਦੇਵਾਂਗੇ ਰਿਪੋਰਟ ਵਕ ਵਕ ਪੜਾਵਾਂ ਵਿੱਚ ਹੋਵੇਗੀ ਇਸ ਮੁੱਦੇ ਤੇ ਨਵੀਂ ਮੀਟਿੰਗ ਹੋਵੇਗੀ ਕਮੇਟੀ ਉਸਾਰੂ ਪੁਲ ਬਣਾਏਗੀ ਇਸ ਤੋਂ ਪਹਿਲਾਂ ਡੱਲੇਵਾਲ ਨੇ ਕਮੇਟੀ ਦੇ ਚੇਅਰਮੈਨ ਸੇਵਾਮੁਕਤ ਜਸਟਿਸ ਨਵਾਬ ਸਿੰਘ ਨੂੰ ਪੱਤਰ ਲਿਖ ਕੇ ਕਿਹਾ ਸੀ ਕਿ ਉਹਨਾਂ ਦਾ ਵਫਾ 4 ਨਵੰਬਰ 2024 ਨੂੰ ਸੁਪਰੀਮ ਕੋਰਟ ਦੀ ਕਮੇਟੀ ਨੂੰ ਮਿਲਿਆ ਸੀ ਪਰ ਕਮੇਟੀ ਨੂੰ ਸ਼ੰਭੂ ਅਤੇ ਖਨੋਰੀ ਸਰਹੱਦ ਦਾ ਦੌਰਾ ਕਰਨ ਦਾ ਸਮਾਂ ਨਹੀਂ ਮਿਲਿਆ ਕਿ ਉਹ ਮੇਰੀ ਮੋਤ ਦੀ ਉਡੀਕ ਕਰ ਰਹੇ ਸਨ ਉਦੋਂ ਡੱਲੇਵਾਲ ਨੇ ਕਿਹਾ ਸੀ ਕਿ ਅਸੀਂ ਕੇਂਦਰ ਸਰਕਾਰ ਨਾਲ ਹੀ ਗੱਲ ਕਰਾਂਗੇ बल्लेबाज जी से हमने यही रिक्वेस्ट करी है कि हम उनकी सेहत की वाहे गुरु जी से प्रार्थना करते हैं कि वो स्वस्थ रहे स्वस्थ रहे उन्होंने क्या सर कुछ आपने कुछ आश्वासन उन्होंने ये कहा कि मेरे लिए किसानियत पहले है, मेरी सेहत बाद में। सर मेडिकल के लिए माने हैं वे मैंने मेडिकल के लिए हम सब ने रिक्वेस्ट करी माने ना माने की बात नहीं हुई रिक्वेस्ट जरूर सर भाई ने एक जना और हम यही चाहते हैं कि भगवान से और गुरु से ये प्रार्थना करते हैं कि उनकी सेहत ठीक रहे और यही आज मैं यहाँ ये नहीं कहने आया हूँ कि आंदोलन खत्म हो मैं कहता हूँ आपकी सेहत ठीक है ये भी कह के आए उनसे कि आप जब कहेंगे हम हाजिर हैं जससी सूर्यकांत जी सूर्यकांत जी ने ये कमेटी किसी विश्वास के साथ कोशिश की सर 2 नवंबर ਨੂੰ ਜਿਹੜੀ ਤੁਸੀਂ ਰਿਪੋਰਟ ਸਬਮਿਟ ਕਰਿਤੀ ਆ ਉਹਦੇ ਵਿੱਚ ਤੁਸੀਂ ਕਰਜੇ ਦੀ ਵੀ ਗੱਲ ਕੀਤੀ ਐਮਐਸਪੀ ਦੀ ਵੀ ਗੱਲ ਕੀਤੀ ਸਾਰਾ ਉਹਦੇ ਵਿੱਚ ਐਗਰੀਕਲਚਰ ਕਰਾਈਸਿਸ ਦੀ ਗੱਲ ਆ ਤਾਂ ਉਸ ਰਿਪੋਰਟ ਤੇ ਸੁਪਰੀਮ ਕੋਰਟ ਨੇ ਹਲੇ ਤੱਕ ਕੁਝ ਆਪਣਾ ਬਿਆਨ ਨਹੀਂ ਦਿੱਤਾ ਤੇ ਉਹ ਜਿਹੜੀ ਮੇਨ ਡਿਮਾਂਡਸ ਨੇ ਇਸ ਅੰਦੋਲਨ ਦੀ ਆ ਉਹਦੇ ਨਾਲ ਰਿਲੇਟਿੰਗ ਆ ਉਹ ਐਗਰੀਕਲਚਰ ਕਰਾਈਸਿਸ ਨਾ ਮੈਂ ਇੱਕ ਕਲੀਅਰ ਕਰ ਦੂੰ ਕਿ 22 ਨਵੰਬਰ ਕੋ ਉਹ ਰਿਪੋਰਟ ਨਹੀਂ थी ਉਹ ਪ੍ਰੀਮੀਲਰੀ ਇਸ਼ੂਸ ਸੀ ਪ੍ਰੀਮੀਲਰੀ ਇਸ਼ੂਸ ਕੀ ਆ ਥੇ ਆਪਕੋ ਸਭ ਕੋ ਸਾਰਜਨਿਕ ਹੈ ਔਰ ਉਸ ਪ੍ਰੀਮੀਲਰੀ ਇਸ਼ੂਸ ਕੇ ਉੱਪਰ ਪ੍ਰੀਮੀਲਰੀ ਕੋ ਲਿਖਾ tha ਕਿਉਂਕਿ ਇਸ਼ੂਸ ਅੱਗੇ ਵੀ ਵਧਤੇ ਜਾ ਸਕਤੇ ਹੈ ਅੱਜ ਇੱਕ ਇਸ਼ੂ ਨਹੀਂ ਹੈ ਕੱਲ ਕੋ ਸੈਕੰਡ ਵੀ ਹੋ ਸਕਦਾ ਉਹ ਪ੍ਰੀਮੀਲਰੀ ਇਸ਼ੂਸ ਤੇ जिसके ऊपर जो हाई पावर कमेटी है वो अपना कार्य कर रही है और आगे भी करेगी सर सेंटर विल बी टेकन इनटू कॉन्फिडेंस और सेंटर के कोई लीडर्स या कुछ भी सर आर <coughs> पावर हाई पावर कमेटी आई एम ओनली कंसर्न डायरेक्टली फार्मर्स का ये अप्रीहेंशन है पहले भी कमेटी थी बनी है स्वामीनाथन कमीशन को बना था रिपोर्ट भी आई रहे पर्टिकुलर कमेटी हाउ विश्योर फार्मर्स की भी वो पहले बात करने आपसे आई भी नहीं आपको आना पड़ा तो आप कैसे इंश्योर एक्सप्यूज भी रिपीट मैं सर बोल रहा हूँ फार्मर्स को आप कैसे इंश्योर करेंगे की वो आप पे ट्रस्ट करे पहले आपने डायलॉग के लिए बुलाए वो नहीं आए कहते हम कि भी। आए भी थे एक बार आए थे किसानों तो का ये कहना है जो जो हम डिमांड्स कर रहे हैं वो इन जो कमेटी के पास उसकी कोई अथॉरिटी नहीं है वो तो सेंटर ही कर सकता है ना इसलिए उन्होंने आप वो कह रहे हैं हमारा इस कमेटी से कमेटी के पास अथॉरिटी नहीं है लेकिन कमेटी अपनी रिपोर्ट जस्टिस सूर्यकांत की पीठ को सबमिट करेगी सर क्या और मैं एक आपको और बात क्लियर कर दू किसान के अलावा आप वो जजमेंट पढ़ेंगे सुप्रीम कोर्ट का जो बिलो लाइन लोग हैं गांव में है या कहीं भी है उनके बारे में भी हमें अध्ययन करना है सर देर अटन सेंस ऑफिसिट सर, सर ट्रस्ट डेफिसिट है किसानों किसान में ट्रस्ट डेफिसिट वाली बात है हैं सॉरी सर ट्रस्ट डेफिसिट वाली किसान यूनियन के लीडर्स में बात बार बार उछल के आ रही है सर उसको कैसे आप कॉन्फिडेंस बिल्डिंग मेजर कैसे चलेंगे जी बातें करने से कोई फायदा नहीं होगा आज कांग्रेस को आरसी का नजर आ जाएगा सर एमएसपी गारंटी कानून को नू लेके अंदर गलबत हुई केंद्र सरकार ने इस नु लेके कोई तो गलबात करूंगी क्योंकि मांग तक गारंटी कानून दी है ना एमएसपी हमारा कंसर्न रिपोर्ट देना है ऑनरेबल सुप्रीम कोर्ट ਸਰ ਪਿਸਾਨ ਕਹਿ ਰਹੇ ਨੇ ਕਿ ਫਾਰਮਰ ਸੂਸਾਇਡ ਨਹੀਂ ਮਾਰੇ ਰਹੇ ਕੋਈ 1 ਵਨ ਬਾਈ ਵਨ ਡੈਕ ਰਮ ਰੱਖੋ ਨਾ ਡੈਕ ਰਮ ਵਨ ਬਾਈ ਮੈਂ ਇਹ ਪਹਿਲੀ ਬੇਨਤੀ ਕਰ ਹਿੰਦਰਚਰ ਮੇਰੇ ਮਾਲ ਟਾਈਮ ਹੀ ਟਾਈਮ ਹੈ ਤੁਸੀਂ ਲਗਾਤਾਰ ਜਿਹੜਾ ਫਾਰਮਰ ਸੂਸਾਇਡ ਹੁੰਦੀਆਂ ਨੇ ਤੇ ਦੇ ਵਿੱਚ ਉਹ ਤੇ ਬੋਲਦੇ ਰਹਿੰਦੇ ਹੋ ਤੇ ਤੁਸੀਂ ਨੇ ਕਮੇਟੀ ਦੇ ਵਿੱਚ ਇਹ ਵੀ ਆਖਿਆ ਸੀ ਵੀ ਜਿਹੜਾ ਹੁਣ ਖਰਚਾ ਖੇਤੀ ਤੇ ਲਾਗਤ ਉਹ ਵੱਧ ਰਹੀ ਹੈ ਤੇ ਤਾਂ ਕਰਕੇ ਜਿਹੜੀਆਂ ਫਾਰਮਰ ਸੂਸਾਇਡ ਜ਼ਿਆਦਾ ਹੋ ਰਹੀਆਂ ਨੇ ਤੁਸੀਂ ਉਹਦੇ ਵਿੱਚ ਜ਼ਿਕਰ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕੀ ਮੈਂ ਸੌਰੀ ਮੈਂ ਇੱਕ ਬਾਤ ਹੋਰ ਬਤਾ ਦੂੰ ਮੇਰਾ گاਉਂ ਹੋਲੀ ਹੈ जिला माला के अंदर और आपको जानकर खुशी होगी कि मैं आज भी खेती अपने आप में और आप सब प्रेस वालों को निमंत्रण है कि आप फार्म पे आए आप मेरे गांव में आए आपको अच्छा लगे आज भी इतने साल की नौकरी सर किसान कह रहे हैं कि सुप्रीम कोर्ट केंद्र सरकार से क्यों नहीं दबाव बना रही कि मंगा वाले ध्यान देन साढ़े उत्ते क्यों दबाव बनाए जा रहे हैं ये गलों लैके जी पहले उसका जवाब देंगे सर ਕੋਸ਼ਿਸ਼ ਹਰਬਰ ਸੁਸਾਈਡ ਤੇ ਕਰ ਜਿਹੜੀ ਲਾਗਤ ਹੈ ਖੇਤੀ ਦੀ ਉਹ ਵੱਧਦੀ ਜਾ ਰਹੀ ਹੈ ਤਾਂ ਕਰਕੇ ਵੀ ਜਿਹੜਾ 90 ਤੋਂ ਬਾਅਦ ਪੰਜਾਬ ਤੇ ਹਰਿਆਣਾ ਦੇ ਵਿੱਚ ਕਰਾਈਸਿਸ ਜਿਹੜਾ ਖੇਤੀ ਚ ਆਇਆ ਉਹਦੇ ਨਾਲ ਜਿਹੜੀਆਂ ਫਾਰਮਰਸ ਦੀਆਂ ਸੁਸਾਈਡਸ ਨੇ ਉਹ ਵਧੀਆਂ ਨੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਇਹਦਾ ਹੱਲ ਕੀ ਹੈ ਕਿਉਂਕਿ ਆਪਾਂ ਪ੍ਰੋਬਲਮ ਤਾਂ ਦੇਖ ਲਾਂ ਨੇ ਪਰ ਹੱਲ ਵੱਲ ਨਹੀਂ ਵਧਦੇ ਕੀ ਤੁਹਾਡੀ ਕਮੇਟੀ ਨੇ ਕੋਈ ਸੁਪਰੀਮ ਕੋਰਟ ਨੂੰ ਇਹਦੇ ਹੱਲ ਬਾਰੇ ਵੀ ਕੋਈ ਦੱਸਿਆ ਅਭੀ ਆਪਲੇ ਕਹਿ ਕੇ ਅੱਤੇ ਨਾ ਜੀ ਅਭੀ ਹਮਨੇ ਰਿਪੋਰਟ ਠੀ ਨਹੀਂ ਉਹ ਪ੍ਰੀਮੀਲਰੀ ਇਸ਼ੂਸ ਤੇ ਸਤੰਦਰ ਸ਼ਰਮਾ ਸਾਹਿਬ ਜੋ ਜੋ ਜੱਜ ਸਾਹਿਬ ਕਹਿ ਰਹੇ ਹੈ ਬਿਲਕੁਲ ਠੀਕ ਕਹਿ ਰਹੇ ਹੈ ਕਿ ਜੋ ਸਾਡੇ ਥੱਲੇ ਇਸ਼ੂਸ ਪੇਸ਼ ਹੋਏ ਹੈ ਪਰਲੀਮੈਂਟ ਅਫਸਰੀ ਸਟਰੀਮ ਕੋਰਟ ਦੇ ਸਾਹਮਣੇ ਉਹ ਤੁਸੀਂ ਸਭ ਜਾਣਦੇ ਹੋ ਉਹਨਾਂ ਵਿੱਚ ਇਸ ਗੱਲ ਦਾ ਬੜਾ ਅੱਛੀ ਤਰ੍ਹਾਂ ਇੱਕ ਵਿਆਖਿਆਨ ਹੈ ਕਿ ਬਈ ਕਿਸ ਤਰ੍ਹਾਂ ਕਰਜ਼ੇ ਥੱਲੇ ਕਿਸਾਨ ਆ ਰਿਹਾ ਹੈਗਾ ਕਿਸ ਤਰ੍ਹਾਂ ਸੁਸਾਈਸਡਸ ਹੋ ਰਹੀਆਂ ਸਾਰੀ ਗੱਲਾਂ ਉੱਤੇ ਹੋ ਚੁੱਕੀਆਂ ਜਿਹੜੀ ਕਮੇਟੀ ਹੈ ਉਹ ਦਾ ਕੌਗਨੀਸੈਂਸ ਲੈ ਕੇ ਆਪਣਾ ਕੰਮ ਕਰੇਗੀ ਔਰ ਰਿਪੋਰਟ ਜੇ ਦੇਗੀ ਤਾਂ ਉਹਦੇ ਵਿੱਚ ਉਹਦੇ ਜਵਾਬ ਜਾਂ ਉਹਦੇ ਐਡਰੈਸ ਕਰਨ ਦੇ ਜਿਹੜੇ ਤਰੀਕੇ ਹੈਗੇ ਉਹਨੂੰ ਵੀ ਉਹ ਜੋ ਆਉਣਗੇ ਉਹ ਪਰ ਹਲੇ ਤੁਸੀਂ ਤੁਸੀਂ ਤਾਂ ਵੇਟ ਫਾਰ ਦੀ ਕਮੇਟੀ ਰਿਪੋਰਟ ਨਾ ਹਲੇ ਤੁਸੀਂ ਸੋਚੋ ਕਿ ਹੁਣੀ ਅਸੀਂ ਤੁਹਾਨੂੰ ਦੱਸ ਦਈਏ ਤਾਂ ਉਹ ਤਾਂ ਅਧਰ ਹੋਏਗਾ ਸਾਰਾ ਕੁਝ ਰਿਸਰਚ ਕਰਕੇ ਲੋਕਾਂ ਨਾਲ ਗੱਲ ਕਰਕੇ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨਾਲ ਮਿਲ ਕੇ ਕੋਸ਼ਿਸ਼ ਕਰ ਰਹੇ ਆ ਕਿ ਉਹਦਾ ਇੱਕ ਸਮਾਧਾਨ ਜਾਂ ਇੱਕ ਰਸਤਾ ਕੱਢ ਸਕੀਏ ਸ਼ਰਮਾ ਜੀ ਵਿਚੋ ਕਰਵੇਂ ਇਹ ਤਾਂ ਡੈਡਲੌਕ ਫੇ ਕਿਵੇਂ ਟੁੱਟੇਗਾ ਜੇ ਤੁਸੀਂ ਕਹਿੰਦੇ ਰਿਪੋਰਟ ਦੇਉਂਗੇ ਉਹ ਆਪਣਾ ਬੰਦੇ ਨੇ ਫਾਸਟ ਐਂਡ ਟੂ ਡੈਥ ਤੇ ਫਿਰ ਦਿਸ ਡੈਡਲੌਕ ਵਿਲ ਕੰਟੀਨਿਊ ਨੋ ਵੀ ਆਰ ਨਾਟ ਸੇਇੰਗ ਦੈਟ ਅਸਲ ਕਿ ਕਿਆ ਕਿ ਆਇਆ ਦਲੇਵਾਲ ਸਾਹਿਬ ਨੂੰ ਕਿ ਵੀ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਨਾ ਆਇਆ ਕਿ ਤੁਸੀਂ

ਖੰਨਾ ਸਾਹਿਬ ਅਭੀ ਤੋਂ ਇਸ ਦਾ ਜਵਾਬ ਦਿਆ ਭੇ ਦੁਬਾਰਾ ਅੱਛਾ ਨਰਿੰਗ ਕਰਦੇ ਜੇ ਤਰਿਕਤ ਕਰਦੇ ਕਿੰਨਾ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿ ਰਹੀ ਜੀ ਤੁਸੀਂ ਕਿਹਾ ਤੁਸੀਂ ਅੱਜ ਮਿਲ ਕੇ ਆਏ ਢੱਲੇਵਾਲ ਸਾਹਿਬ ਨੂੰ ਉਮੂਮਨ ਸਾਰੇ ਆ ਰਹੇ ਹੋ ਮਿਲ ਕੇ ਜਾ ਰਹੇ ਨੇ ਕੋਈ ਨਵੀਂ ਚੀਜ਼ ਕੀ ਨਿਕਲੀ ਹੈ ਕੋਈ ਜਿਹੜਾ ਡੈਡਲੌਕ ਹੈਗਾ ਉਹਨੂੰ ਖਤਮ ਕਰਨ ਦੇ ਵਿੱਚ ਕੋਈਾਇਤ ਕੀ ਸ਼ੁਰੂ ਕੀਤੀ ਗਈ ਹੈ ਇਹ ਤਾਂ ਰੂਟੀਨ ਦੀ ਚੀਜ਼ ਹੋ ਗਈ ਆ ਤੁਸੀਂ ਵੀ ਆ ਰਹੇ ਹੋ ਤੁਸੀਂ ਕਿਹਾ ਮੈਂ ਕਿਸਾਨੀ ਕਰਦਾ ਬਾਅਦ ਵਿੱਚ ਉਹ ਤਾਰ ਕਿਸਾਨ ਵੀ ਤੁਸੀਂ ਉਹਨਾਂ ਦਾ ਦਰਦ ਦੇਖਿਆ ਹੋਊਗਾ ਕਿ ਨਵੀਂ ਚੀਜ਼ ਕੀ ਹੈ ਕਿਉਂਕਿ ਹਰੇਕ ਬੰਦੇ ਦੇ ਉੱਤੇ ਉਮੀਦ ਹੈਗੀ ਕੋਈ ਨਾ ਕੋਈ ਨਵੀਂ ਚੀਜ਼ ਨਿਕਲੇ ਇਸ ਚੀਜ਼ ਤੋਂ ਜਿਹੜਾ ਡੈ ਉਹ ਇਹ ਕਹਨੇ ਆਏ ਆ ਕਿ ਪਲੀਜ਼ ਪਲੀਜ਼ ਆਪ ਅਫੀਸ਼ੀਅਲੀ ਖਤ ਜਾ ਸਰ ਸਰਕੀ ਇੰਡਿਕਸ਼ਨ ਦੇ ਦੌਰਾਨ ਉਹ ਨਰਾਜ਼ਗੀ ਪ੍ਰਗਟ ਕੀਤੀ ਸੀ ਉਹਨਾਂ ਨੇ ਕਿ ਜਦੋਂ ਪੰਜਾਬ ਸਰਕਾਰ ਵੱਲੋਂ ਆਪਣਾ ਪੱਖ ਰੱਖਿਆ ਗਿਆ ਸੀਗਾ ਤਾਂ ਜਸਟਿਸ ਕੋਈ ਨਰਾਜ਼ਗੀ ਨਹੀਂ ਸੀਗੀ ਅਗਰ ਉਹਨਾਂ ਨੇ ਸਾਨੂੰ ਇਹ ਕਿਹਾ ਹੈਗਾ ਕਿ ਭਈ ਸੁਪਰੀਮ ਕੋਰਟ ਦਾ ਇਹ ਇੰਪ੍ਰੈਸ਼ਨ ਹੈ ਜਾਂ ਇਹ ਇੱਕ ਤਰ੍ਹਾਂ ਇਟ ਡਸਨਟ ਮੀਨ ਕਿ ਕੋਈ ਨਰਾਜ਼ਗੀ ਸੀਗੀ ਕੀ ਖੇਤੀ ਕਰਾਈਸ ਦਾ ਸਰਪ੍ਰਿੰਮ ਹੌਲ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿ ਰਹੀ ਜੀ ਮੰਗਾ ਵਾਕੇ ਆਂਦੇ ਨੇ ਲੀਕ ਕਿਉਂਕਿ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਕਿ ਸਾਡਾ ਇਸ਼ੂ ਨਹੀਂ ਹੈਗਾ ਸਾਨੂੰ ਨੋਟਿਸ ਕੱਢਿਆ ਜਾ ਰਿਹਾ ਪਰ ਕੇਂਦਰ ਸਰਕਾਰ ਨੂੰ ਕੁਝ ਵੀ ਨਹੀਂ ਕਿਹਾ ਜਾ ਰਿਹਾ ਜੀ ਇਹ ਆਪਣਾ ਡੋਮੇਨ ਨਹੀਂ ਸਰ ਸਰ ਇੱਕ ਪਹਿਲੀ ਗੱਲ ਹੋਣੀ ਹੈ ਤੁਹਾਡਾ ਡੋਮੇਨ ਨਹੀਂ ਹੈਗਾ ਤੁਸੀਂ ਕੇਂਦਰ ਦੇ ਨਾਲ رابطہ ਕਰਾ ਨਹੀਂ ਸਕਦੇ ਹੈਗੇ ਹਾਲਚਲ ਪੁੱਛਣ ਦੇ ਨਾਲ ਤਾਂ ਗੱਲਬਾਤਾਂ ਦਾ ਹੱਲ ਨਹੀਂ ਹੋਏਗਾ ਪਰ ਇਸ ਨਾਲ ਕਿਸੇ ਚੀਜ਼ ਦਾ ਤਾਂ ਹੱਲ ਤਾਂ ਕਰਨਾ ਪਏਗਾ ਕਿਉਂਕਿ ਅਹਿਲਵਾਸ ਸਾਹਿਬ ਇੱਕੋ ਗੱਲ ਕਰ ਰਹੇ ਹੈ ਜਾਂ ਮੰਗਾ ਮੰਨਿਆ ਜਾਣਗੇ ਜਾਂ ਮੇਰੀ ਮਹਤਤਾ ਹੋਏਗੀ 42 43 ਮਤਨ ਹੋ ਚੁੱਕਿਆ ਹੈ ਸਰ ਲੈਟਸ ਹੋਪ इस कमेटी का दिया सर आप ठीक करें एक कर में। सुप्रीम कोर्ट का जो दर्द है वो बड़ा क्लियर है की प्रोटेस्ट होते हैं और उसका समाधान के लिए उन्होंने एक कमेटी बनाई है जस्टिस सूर्यकांत जी की जो कमेटी जो उन्होंने बनाई है वो इसलिए बनाई है कि की हम उसका समाधान दे सके आपको रास्ता दिखा सके ये है मकसद उसका तो अब जो आप सोच रहे हैं कि भाई कल ही कुछ हो जाए परसों कुछ हो जाए वो तो ठीक है आपके तो लेकिन लेकिन आप ये देखिए कमेटी अपने उस पर पूरा काम कर रही है मैं आपको विश्वास दिला सकता हूँ और जब सब हमारे यहाँ बैठे हैं हम लोग बाकी मेंबर्स तो यहाँ बैठे हैं हम लोग लगातार इसपे काम हो रहा है और एक प्रयास करिए कि एक अच्छी जो रिपोर्ट है या एनालिसिस है वो सुप्रीम कोर्ट के सामने सर कब एक्सपेक्ट कर, कर सकते हैं रिपोर्ट सर आप सितंबर सेकंड को कमेटी फॉर्म हुई थी वी कैन कब एक्सपेक्ट कर सकते हैं हमसे रिपोर्ट वो ये जी फेस्ड बैनर में सबमिट होगी फर्स्ट रिपोर्ट कब होगी सर लेट्स गो सर रोड खोलने के लिए लेकिन बात हुई है क्या जो रास्ते बंद हैं जो आपके चीफ सेक्रेटरी थे वहां डीजीपी थे हमने मीटिंग बुलाई

देखिए डायलॉग आज हम आए हैं हम तो उनसे मिले हैं पहले चार महीने से हम इंतजार भी कर रहे थे किसानों का तो वो नहीं आए हम आ गए हैं हम मिलेंगे और हम यहाँ से शुरुआत हुई है आगे भी हम किसानों को मिलेंगे हर जगह पे जाके भी मिलेंगे हमारी प्रयास ये रहेगा कि हम आपसे समझें आप हमें टू कम अपर्बल सोल्यूशन जो